ਤੁਸੀਂ ਕੀ ਚਾਹੁੰਦੇ ਹੋ ਕਿ ਤੁਹਾਡੀ ਜ਼ਿੰਦਗੀ ਜਿੱਦਾਂ ਦੀ ਵੀ ਰਹੀ, ਪਰ ਤੁਹਾਡੀ ਬੇਟੀ ਦੀ ਜ਼ਿੰਦਗੀ ਕਿੱਦਾਂ ਦੀ ਹੋਵੇ ਵੀ ਤੁਹਾਨੂੰ ਖੁਸ਼ੀ ਮਿਲੂਗੀ ਕਿ ਮੇਰੀ ਬੇਟੀ ਇੱਦਾਂ ਦੀ ਜ਼ਿੰਦਗੀ ਜੀ ਰਹੀ ਆ?
ਹਾਂਜੀ ਮੈਮ, ਮੈਂ ਚਾਹੁੰਦੀ ਹਾਂ ਵੀ ਜਿੱਦਾਂ ਅਸੀਂ ਘਰ ਵਿੱਚ ਕੰਮ ਕਰਦੇ ਹਾਂ ਹੈ ਨਾ, ਆਪਦਾ ਘਰ ਸਾਂਭਦੇ ਹਾਂ, ਵੀ ਸਾਡੇ ਬੱਚੇ ਨਾ ਐਵੇਂ ਘਰ ਸਾਂਭਣ ਹੈ ਨਾ, ਵੀ ਉਹ ਆਪਦੇ ਪੈਰਾਂ 'ਤੇ ਆਪ ਖੜ੍ਹੇ ਹੋਣ।
ਹੂੰ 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 ਇੱਕ ਤਾਂ ਪੈਸੇ ਦੇ ਤੌਰ ਤੇ ਆਪਣੇ ਪੈਰਾਂ ਤੇ ਖੜੇ ਹੋਣ, ਹੋਰ?
ਮੇਰੇ ਹਾਂਜੀ ਮੈਮ, ਕੋਈ ਪੜ੍ਹਾਈ ਕਰਕੇ ਹੈ ਨਾ, ਜਾਂ ਆਪਦੇ ਪੈਰਾਂ 'ਤੇ ਖੜ੍ਹੇ, ਆਪਦੀ ਮਿਹਨਤ ਕਰਨ ਅਤੇ ਅੱਗੇ ਵਧਣ।
ਹੂੰ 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 ਹੂੰ
ਇਹ ਚੀਜ਼ ਸੋਚਦੇ ਹਾਂ ਜੀ ਵੀ ਬੱਚੇ।
ਨਹੀਂ, ਜਿਹੜਾ ਘਰਾਂ ਦੇ ਵਿੱਚ ਆਪਣੀ ਔਰਤ ਦੀ ਗੱਲ ਸੁਣੀ ਹੀ ਨਹੀਂ ਜਾਂਦੀ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਕਿ ਆਪਣੀ ਗੱਲ ਕਿੱਦਾਂ ਮਨਵਾਈ ਜਾਵੇ?
ਹਾਂਜੀ ਮੈਮ, ਜਦੋਂ ਆਪਾਂ ਆਪਣੇ ਪੈਰਾਂ 'ਤੇ ਖੜ੍ਹੇ ਹੋ ਜਾਂਦੇ ਹਾਂ ਹੈ ਨਾ, ਤਾਂ ਘਰ 'ਚ ਔਰਤ ਦਾ ਉਨੀ ਹੀ ਹੱਕ ਹੁੰਦਾ ਜਿੰਨਾ ਮਰਦ ਦਾ ਹੁੰਦਾ ਜੀ।
ਹੂੰ ਇੱਜ਼ਤ ਬਣ ਜਾਂਦੀ ਆ। ਬਿਲਕੁਲ।
ਹਾਂਜੀ।
ਠੀਕ ਹੈ, ਹੋਰ ਕਿਹੜੀਆਂ ਚੀਜ਼ਾਂ ਤੋਂ ਤੁਸੀਂ ਚਾਹੁੰਦੇ ਹੋ ਕਿ ਬੱਚੀ ਮੇਰੀ ਇੱਥੇ ਬਹੁਤ ਵਧੀਆ ਕਰੇ?
ਮੈਮ, ਪੜ੍ਹਾਈ ਕਰਕੇ, ਸਟੱਡੀ ਕਰਕੇ ਪੂਰੀ ਆਪਦੀ ਹੈ ਨਾ, ਆਪਦੇ ਪੈਰਾਂ 'ਤੇ ਖੜ੍ਹੇ ਹੋਣ ਬੱਚੇ, ਅਸੀਂ ਇਹੀ ਚਾਹੁੰਦੇ ਹਾਂ ਜੀ।
ਹੂੰ ਤੁਹਾਡਾ ਕੋਈ ਸੁਪਨਾ ਸੀ ਜੋ ਤੁਸੀਂ ਪੂਰਾ ਨਹੀਂ ਕਰ ਸਕੇ, ਪਰ ਤੁਸੀਂ ਚਾਹੁੰਦੇ ਹੋ ਕਿ ਇਹਦਾ ਹੋਵੇ? ਕੀ ਬਣਨਾ ਚਾਹੁੰਦੇ ਸੀ ਤੁਸੀਂ ਜਾਂ ਕੁਝ ਕਰਨਾ ਚਾਹੁੰਦੇ ਸੀ?
ਉਦੋਂ ਤਾਂ ਜੀ ਬਸ ਐਂ ਲੱਗਦਾ ਸੀਗਾ ਵੀ ਪਹਿਲਾਂ ਪੜ੍ਹਾਈਆਂ ਹੈ ਨਾ, ਘਰਾਂ 'ਚ ਆ ਕੇ ਕੰਮ ਕਰਨੇ ਸੀਗੇ, ਸਕੂਲ ਜਾਂਦੇ ਸੀਗੇ, ਫਿਰ ਸਕੂਲੇ ਵਗ ਜਾਂਦੇ। ਚਲੋ ਉਦੋਂ ਤਾਂ ਜੀ ਐਂ ਹੁੰਦਾ ਸੀਗਾ ਵੀ ਆਪਾਂ ਪੜ੍ਹ ਕੇ ਕੁਛ ਬਣਾਂਗੇ, ਪਰ ਜੀ ਉਦੋਂ ਹੋ ਨਹੀਂ ਸਕਿਆ ਇਹ ਚੀਜ਼ਾਂ।
ਹੂੰ ਹੂੰ ਠੀਕ ਹੈ।
ਪਰ ਅਸੀਂ ਇਹ ਮੌਕਾ ਐਂ ਕਹਿੰਦੇ ਵੀ ਸਾਡੇ ਬੱਚਿਆਂ ਦੇ ਹੱਥਾਂ 'ਚੋਂ ਨਾ ਜਾਵੇ।